ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਗੌਰਵ ਜੈਨ ਨਕੋਦਰ ਤੋਂ। ਜਿਵੇਂ ਕਿ ਸਾਰੇ ਸ਼ਹਿਰ ਨਿਵਾਸੀਆਂ ਨੂੰ, ਨਕੋਦਰ ਹਲਕੇ ਨੂੰ ਪਤਾ ਹੀ ਹੋਏਗਾ ਕਿ ਪਿੱਛੇ ਕਾਫੀ ਭਾਰੀ ਬਰਸਾਤ ਪੈਣ ਕਾਰਨ ਸਾਡੇ ਨਕੋਦਰ ਸ਼ਹਿਰ ਦੇ ਦੁਕਾਨਦਾਰਾਂ ਦਾ, ਘਰਾਂ ਦਾ, ਗੱਡੀਆਂ ਦਾ ਬਹੁਤ ਭਾਰੀ ਨੁਕਸਾਨ ਹੋਇਆ, ਜਿਸ ਦੀ ਗੱਲ ਮੈਂ ਬਹੁਤ ਹੀ ਪ੍ਰਮੁੱਖਤਾ ਨਾਲ ਚੱਕੀ ਸੀ। ਗੱਲ ਚੱਕਣ ਤੋਂ ਬਾਅਦ ਚਲੋ ਹਿਲਜੁਲ ਹੋਈ ਔਰ ਸਭ ਤੋਂ ਵੱਡੀ ਗੱਲ ਤੁਹਾਡੇ ਮੈਂ ਧਿਆਨ 'ਚ ਇਹ ਲਿਆਉਣੀ ਚਾਹੁੰਦਾ, ਜਿੱਦਾਂ ਸਾਡੇ ਨਕੋਦਰ ਸ਼ਹਿਰ ਦੇ ਵਿੱਚ ਜਿਹੜਾ ਸੀਵਰੇਜ ਬੋਰਡ ਆ, ਉਹਨਾਂ ਕੋਲ ਦੋ ਜਿਹੜੀਆਂ ਵੱਡੀਆਂ ਪੰਪਿੰਗ ਸਟੇਸ਼ਨ ਆ ਸ਼ਹਿਰ 'ਚੋਂ ਪਾਣੀ ਬਾਹਰ ਕੱਢਣ ਦੇ, ਉਹ ਜਿਹੜਾ ਆਪਣਾ ਟਰੀਟਮੈਂਟ ਪਲਾਂਟ ਲੱਗਾ ਉੱਥੇ ਆ। ਇੱਕ ਮੋਟਰ ਜਿਹੜੀ ਪੁਰਾਣੀ ਆ ਓਲਡ ਮਲਸੀਆਂ ਰੋਡ ਤੇ, ਜਿੱਥੇ ਮੈਂ ਉਸ ਦਿਨ ਮੀਂਹ ਦੇ ਵਿੱਚ ਲਾਈਵ ਹੋ ਕੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ। ਬੜੇ ਹੈਰਾਨੀ ਨਾਲ ਮੈਨੂੰ ਇਹ ਕਹਿਣਾ ਪੈ ਰਿਹਾ ਬਈ ਜੋ ਸ਼ਹਿਰ ਦਾ ਨੁਕਸਾਨ ਹੋਇਆ, ਇਸ ਦੇ ਵਿੱਚ ਪ੍ਰਸ਼ਾਸਨ ਦਾ ਜ਼ਿੰਮੇਵਾਰ ਹੈ ਹੀ ਹੈ, ਨਗਰ ਕੌਂਸਲ ਵੀ ਬਹੁਤ ਵੱਡੀ ਜ਼ਿੰਮੇਵਾਰ ਹੈਗੀ ਆ। ਬੇਨਤੀ ਹੈ ਵੀ ਕੁਝ ਲੋਕ ਕਹਿਣਗੇ ਵੀ ਜੈਨ ਸਾਹਿਬ, ਤੁਹਾਡਾ ਸ਼ਹਿਰ ਦਾ ਪ੍ਰਧਾਨ ਆ, ਤੁਹਾਡੀ ਸ਼ਹਿਰ ਦੀ ਕਮੇਟੀ ਆ, ਤੁਹਾਡੇ ਮਿਸਿਸ ਆਪ ਵੀ ਹਾਊਸ ਦੇ ਵਿੱਚ ਆ। ਵੀ ਦੋਸਤੋ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਅਸੀਂ ਉਹਨਾਂ 17 ਚੋਂ ਇੱਕ ਵਾਂ। ਜੇ ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ, ਪਰ ਮੈਂ ਸ਼ਹਿਰ ਨਿਵਾਸੀਆਂ ਅੱਗੇ ਇਹ ਜ਼ਰੂਰ ਗੱਲ ਰੱਖਣੀ ਚਾਹੂੰਗਾ ਵੀ ਜੋ ਉਦੋਂ ਸ਼ਹਿਰ ਦਾ ਨੁਕਸਾਨ ਹੋਇਆ, ਉਹ ਕਿਹਨਾਂ ਕਾਰਨਾਂ ਕਰਕੇ ਹੋਇਆ, ਕਿਉਂ ਹੋਇਆ, ਇਹਦੀ ਗੱਲ ਤੁਹਾਨੂੰ ਜਾਣਨਾ ਪਾਉਣਾ ਚਾਹੁੰਦਾ ਮੈਂ। ਜਿਵੇਂ ਕਿ ਸੀਵਰੇਜ ਬੋਰਡ ਨੇ 2023 ਪਹਿਲੇ ਮਹੀਨੇ ਵਿੱਚ ਹੀ, ਮਤਲਬ 2022 11ਵੀਂ ਜਾਂ 12ਵੇਂ ਮਹੀਨੇ ਵਿੱਚ ਹੀ ਇਹਨਾਂ ਨੂੰ ਐਸਟੀਮੇਟ ਬਣਾ ਕੇ ਦਿੱਤਾ ਸੀ 100 ਕਿਲੋ ਵਾਟ ਦੇ ਜਨਰੇਟਰ ਦਾ, ਕਿਉਂਕਿ ਅਕਸਰ ਤੁਸੀਂ ਦੇਖਦੇ ਜਦੋਂ ਮੀਂਹ ਹਨੇਰੀ ਆਉਂਦੀ ਆ ਬਾਹਰ ਬਾਹਰੀ ਜ਼ਿਆਦਾ ਤਾਦਾਦ ਦੇ ਵਿੱਚ, ਉਦੋਂ ਆਪਣਾ ਲਾਈਟ ਚਲੀ ਜਾਂਦੀ ਆ। ਲਾਈਟ ਜਾਣ ਕਰਕੇ ਜਿਹੜਾ ਸ਼ਹਿਰ ਦਾ ਪਾਣੀ ਆ, ਉਹ ਬਾਹਰ ਅਸੀਂ ਨਹੀਂ ਛੱਡ ਸਕਦੇ ਬਈ, ਜਿੱਦਾਂ ਜਾਂਦਾ ਸਾਡਾ ਸਾਰੇ ਤੋਂ ਟਰੀਟ ਹੋ ਕੇ ਵੀ, ਵੈਸੇ ਵੀ ਬਰਸਾਤੀ ਪਾਣੀ ਜਾਂਦਾ ਪਾਈਪਾਂ ਰਾਹੀਂ। ਸਾਲ 2023 ਜਨਵਰੀ, ਚਲੋ ਮੈਂ ਕਹਿ ਦਿੰਦਾ ਪਹਿਲੇ ਮਹੀਨੇ ਵਿੱਚ ਸੀਵਰੇਜ ਬੋਰਡ ਨੇ ਇਹਨਾਂ ਨੂੰ, ਨਗਰ ਕੌਂਸਲ ਨਕੋਦਰ ਨੂੰ ਐਸਟੀਮੇਟ ਬਣਾ ਕੇ ਦਿੱਤਾ ਜਨਰੇਟਰ ਵਾਸਤੇ 100 ਕੇਵੀ ਦਾ, ਜਿਹੜਾ ਕਿ ਉਦੋਂ ਉਹਦੀ ਕਾਸਟ ਲਗਭਗ 14,66,000 ਰੁਪਈਆ ਸੀਗੀ, ਜੋ ਅਸੀਂ ਨਗਰ ਕੌਂਸਲ ਨੂੰ ਪਾਸ ਕਰ ਦਿੰਦੀ ਤੇ ਸਾਡੇ ਸ਼ਹਿਰ ਦਾ ਬਹੁਤ ਵੱਡਾ ਨੁਕਸਾਨ ਹੋਣੋਂ ਬਚ ਸਕਦਾ ਸੀ।
ਨਕੋਦਰ ਦੇ ਗੁਰੂ ਦੇਖ ਸਕਦੇ ਹੋ ਕਿ ਪਾਣੀ ਕਿੰਨਾ ਖੜਾ ਵਾ।
ਜਿਹੜਾ ਪਾਣੀ ਪਿਛਲੇ 20 ਘੰਟਿਆਂ 'ਚ ਨਹੀਂ ਨਿਕਲਿਆ ਨਕੋਦਰੋਂ, ਉਹ ਪਾਣੀ ਸ਼ਾਇਦ 5-7 ਘੰਟਿਆਂ 'ਚ ਬਾਹਰ ਨਿਕਲ ਜਾਂਦਾ। ਅੱਜ ਜਿਹੜੀ ਮੈਨੂੰ ਤੁਹਾਡੀ ਮੇਨ ਗੱਲ ਦੱਸਣੀ ਚਾਹ ਰਿਹਾ ਵਾਂ, ਉਹ ਢਾਈਆਂ ਸਾਲਾਂ ਬਾਅਦ ਅੱਜ ਉਹੀ ਐਸਟੀਮੇਟ ਜਨਰੇਟਰ ਦਾ 100 ਕਿਲੋ ਵਾਟ ਦਾ 24,38,000 ਰੁਪਏ ਦਾ ਬਣ ਗਿਆ। ਕਹਿਣ ਦਾ ਮਤਲਬ ਸਿੱਧਾ ਸਿੱਧਾ 10 ਲੱਖ ਰੁਪਏ ਦਾ ਨੁਕਸਾਨ ਸਾਡੇ ਲੋਕਾਂ ਦੇ ਜਿਹੜੇ ਖੂਨ ਪਸੀਨਾ, ਟੈਕਸਾਂ ਦੀ ਕਮਾਈ ਜਿਹੜੀ ਨਗਰ ਕੌਂਸਲ ਵਿੱਚ ਦਿੰਦੇ ਆ, ਸਿੱਧਾ ਸਿੱਧਾ ਹੋ ਰਿਹਾ। ਇਹਦਾ ਜ਼ਿੰਮੇਵਾਰ ਕੌਣ ਆ, ਤੁਸੀਂ ਦੱਸੋ।
ਔਰ ਇਹ ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਹਾਂ, ਇਹ ਪ੍ਰਮੁੱਖਤਾ ਨਾਲ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਮੇਰੇ ਵੱਲੋਂ ਇਨ ਰਾਈਟਿੰਗ ਇਹ ਕੰਪਲੇਂਟ ਜਾਰੀ ਹੈ ਵੀ ਜਿਹੜਾ ਵੀ ਜ਼ਿੰਮੇਵਾਰ ਇਸ ਚੀਜ਼ ਦਾ ਹੈਗਾ, ਕਿਉਂਕਿ 10 ਲੱਖ ਦਾ ਨੁਕਸਾਨ ਨਗਰ ਕੌਂਸਲ ਦਾ ਛੋਟਾ ਨੁਕਸਾਨ ਨਹੀਂ ਹੈ।
ਹਾਲਾਤ ਨੇ, ਘਰਾਂ 'ਚ ਪਾਣੀ ਵੜਿਆ ਹੋਇਆ, ਬੁਰੇ ਹਾਲਾਤ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿੱਦਾਂ ਦੇ ਹਾਲਾਤ ਬਣੇ ਪਏ ਆ। ਹਾਲਾਤ ਬਹੁਤ ਜ਼ਿਆਦਾ ਮਾੜੇ ਆ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸਾਰਾ ਪਾਣੀ ਪਾਣੀ ਹੈ ਜਿੱਧਰ ਵੀ ਹਾਲਾਤ, ਇੱਧਰ
ਜਿਹੜਾ ਵੀ ਇਸ ਕੁਤਾਹੀ ਦਾ ਜ਼ਿੰਮੇਵਾਰ ਆ, ਉਹਦੇ ਖਿਲਾਫ ਜ਼ਰੂਰ ਕਾਰਵਾਈ ਬਣਦੀ ਆ। ਇਹ ਮੈਂ ਤੁਹਾਨੂੰ ਪ੍ਰਮੁੱਖਤਾ ਨਾਲ ਇਸ ਲਈ ਕਹਿ ਰਿਹਾ ਵੀ ਸਾਡੇ ਸ਼ਹਿਰ ਦਾ ਕਰੋੜਾਂ ਰੁਪਏ ਦਾ ਨੁਕਸਾਨ, ਕਈਆਂ ਦੇ ਮਕਾਨ ਵੀ ਢੱਕ ਗਏ ਆ, ਚਾਹੇ ਉਹ ਸਰਾਂ ਮਹੱਲਾ ਸੀ, ਚਾਹੇ ਹੋਰ ਪਾਸੇ ਸੀ, ਚਾਹੇ ਉਹ ਭੱਲਿਆ ਮਹੱਲਾ ਸੀ।
ਤੁਸੀਂ ਨਜ਼ਰ ਮਾਰੋਗੇ ਪਾਣੀ ਪਾਣੀ ਨਜ਼ਰ ਆਏਗਾ। ਬਹੁਤ ਜ਼ਿਆਦਾ ਮਾੜੇ ਹਾਲਾਤ। ਨਕੋਦਰ ਸ਼ਹਿਰ ਪਾਣੀ ਦੀ ਭੇਟ ਚੜ੍ਹਿਆ ਅੱਜ ਲੱਗਦਾ ਪੂਰਾ।
ਕਾਫੀ ਨੁਕਸਾਨ ਸਾਡੇ ਸ਼ਹਿਰ ਦਾ ਹੋਇਆ। ਗੱਡੀਆਂ ਕਈਆਂ ਦੀਆਂ ਬਿਲਕੁਲ ਹੀ ਖਤਮ ਹੋ ਗਈਆਂ, ਪਾਣੀ ਬਿਲਕੁਲ ਉੱਪਰ ਗੱਡੀਆਂ ਚਲੇ ਗਿਆ। ਇਹਦਾ ਜ਼ਿੰਮੇਵਾਰ ਦੋਸਤੋ ਕੌਣ ਆ?
ਮਾੜੇ ਹਾਲਾਤ, ਬੱਤਰ ਹਾਲਾਤ ਨਕੋਦਰ ਦੇ ਸਾਰੀਆਂ ਗਲੀਆਂ ਦੇ ਵਿੱਚ ਪਾਣੀ ਇਦਾਂ ਹੀ ਖੜਾ।
ਜੇ ਉਸ ਦਿਨ ਸਾਡੇ ਕੋਲ ਜਨਰੇਟਰ ਹੁੰਦਾ ਤੇ ਸਾਡੇ ਸ਼ਹਿਰ ਦਾ ਇੰਨਾ ਨੁਕਸਾਨ ਨਹੀਂ ਹੁੰਦਾ। ਅੱਜ ਦੀ ਜਿਹੜੀ ਪੋਜੀਸ਼ਨ ਇਹ ਆ ਵੀ 20/7/2025 ਨੂੰ ਜਿਹੜਾ ਸੀਵਰੇਜ ਬੋਰਡ ਨੇ ਨਵਾਂ ਐਸਟੀਮੇਟ ਨਗਰ ਕੌਂਸਲ ਜਮ੍ਹਾਂ ਕਰਾਇਆ, ਉਹ 24.38 ਲੱਖ ਰੁਪਏ ਦਾ ਵਾ।
ਗੁਰੂ ਨਾਨਕਪੁਰਾ ਦੇ ਹਾਲਾਤ ਨੇ ਨਕੋਦਰ ਸ਼ਹਿਰ ਦੇ, ਜੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ।
ਘੱਟੋ ਘੱਟ 10 ਲੱਖ ਦਾ ਵਾਧਾ ਹੋ ਗਿਆ ਢਾਈਆਂ ਸਾਲਾਂ 'ਚ।
ਕੋਈ ਗਲੀ ਇਦਾਂ ਦੀ ਨਹੀਂ ਹੈ ਜਿੱਥੇ ਕਿ ਪਾਣੀ ਨਾ ਖੜਾ ਹੋਵੇ।
ਇਹਦੀ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਹੈ। ਮੈਂ ਮਾਨਯੋਗ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਜੀ ਨੂੰ ਮੈਂ ਬੇਨਤੀ ਕਰਦਾ, ਇਹਦੇ ਬਾਰੇ ਤੁਸੀਂ ਵੀ ਗੱਲ ਕਰੋ ਔਰ ਮੈਂ ਆਪਣੇ ਪੱਧਰ ਤੇ ਇੱਕ ਸ਼ਹਿਰੀ ਹੋਣ ਦੇ ਨਾਤੇ, ਕਿਸੇ ਵੀ ਪਾਰਟੀ ਬਾਜੀ ਨਾ ਹੋਣ ਦੇ ਨਾਤੇ, ਇਹ ਮੈਂ ਪ੍ਰਮੁੱਖਤਾ ਨਾਲ ਗੱਲ ਪੰਜਾਬ ਸਰਕਾਰ ਦੇ ਮੂਹਰੇ ਜ਼ਰੂਰ ਰੱਖੂੰਗਾ ਵੀ ਜਿਹੜੇ ਜ਼ਿੰਮੇਵਾਰ ਅਧਿਕਾਰੀ ਆ, ਚਾਹੇ ਸਿਆਸੀ ਆਗੂ ਆ, ਉਹਨਾਂ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਜਿਹੜਾ 10 ਲੱਖ ਨੁਕਸਾਨ ਹੋਇਆ, ਉਹਨਾਂ ਕੋਲ ਆਪਣੀ ਜੇਬ ਤੋਂ ਲੈਣਾ ਚਾਹੀਦਾ।
ਆਹ ਦੇਖ ਸਕਦੇ ਹੋ ਇਹ ਹਾਲਾਤ ਨੇ। ਨਕੋਦਰ ਇਸ ਟਾਈਮ ਹੜ੍ਹ ਆਇਆ ਹੋਇਆ ਲੱਗਦਾ, ਇਸ ਤਰ੍ਹਾਂ ਦੀਆਂ ਤਸਵੀਰਾਂ ਬਣ ਚੁੱਕੀਆਂ ਨੇ। ਲਾਈਟ ਬਿਜਲੀ ਵੀ ਠੱਪ ਸੀ ਕੁਛ ਮਿਹਾਲ ਤੋਂ ਕੁਛ ਮਿੰਟ ਪਹਿਲਾਂ ਲਾਈਟ ਬਿਜਲੀ ਵੀ ਆਈ ਹੈ, ਪਰ ਆਹ ਹਾਲਾਤ ਤਾਂ ਦੇਖ ਕੇ ਇਸ ਤਰ੍ਹਾਂ ਲੱਗਦਾ ਜਿੱਦਾਂ ਕਿ ਇੱਥੇ ਕੋਈ ਹੜ੍ਹ ਆ ਗਿਆ ਹੋਵੇ।
ਇੰਨਾ ਹੀ ਕਹਿੰਦਾ ਮੈਂ ਤੁਹਾਡਾ ਆਪਣਾ ਗੌਰਵ ਜੈਨ ਨਕੋਦਰ ਤੋਂ।
ਪਰ ਇਹ ਬਾਰਿਸ਼ ਸਭ ਤੋਂ ਕਹਿ ਸਕਦੇ ਹਾਂ ਕਿ ਪਹਿਲੀ ਬਾਰਿਸ਼ ਹੈ, ਵੱਡੀ ਬਾਰਿਸ਼, ਇਸ ਤੋਂ ਬਾਅਦ ਇਹ ਹਾਲਾਤ।
ਜੈ ਸ਼੍ਰੀ ਰਾਮ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।